1984 ਦੇ ਵਿੱਚ ਕਤਲੇਆਮ ਹੋਇਆ ਸੀ ਜਿਹੜਾ, ਉਸ ਦੇ ਕੇਸਾਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਕਾਂਗਰਸ ਦੇ ਸਾਬਕਾ ਸੰਸਦ ਮੈਂਬਰ ਸੱਜਣ ਕੁਮਾਰ ਅਤੇ ਸਾਬਕਾ ਕੌਂਸਲਰ ਬਲਵੰਤ ਖੋਖਰ ਦੇ ਵੱਲੋਂ ਆਪਣੀ ਸਜ਼ਾ ਨੂੰ ਚੁਣੌਤੀ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਪਿਛਲੇ 13 ਸਾਲਾਂ ਤੋਂ ਉਮਰ ਕੈਦ ਦੀ ਸਜ਼ਾ ਕੱਟ ਰਹੇ ਨੇ ਤੇ ਉਹਨਾਂ ਨੂੰ ਕੋਈ ਵੀ ਜਿਹੜੀ ਆ ਉਹ ਜ਼ਮਾਨਤ ਹਾਲੇ ਤੱਕ ਨਹੀਂ ਮਿਲੀ, ਤਾਂ ਉਹਨਾਂ ਨੂੰ ਜ਼ਮਾਨਤ ਦਿੱਤੀ ਜਾਵੇ। ਤਾਂ ਉਹਨਾਂ ਦੇ ਵਕੀਲ ਦੇ ਵੱਲੋਂ ਜਿਹੜੀ ਇਹ ਜਾਣਕਾਰੀ ਹੈ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਇਸ ਮਾਮਲੇ ਤੇ ਜੁਲਾਈ ਦੇ ਵਿੱਚ ਹੁਣ ਸੁਣਵਾਈ ਹੋਵੇਗੀ। ਸੁਪਰੀਮ ਕੋਰਟ ਨੇ ਕਿਹਾ ਕਿ ਜੇਕਰ ਜੁਲਾਈ 'ਚ ਅੰਤਿਮ ਸੁਣਵਾਈ ਨਹੀਂ ਹੁੰਦੀ ਤਾਂ ਸੱਜਣ ਕੁਮਾਰ ਅਦਾਲਤ ਨੂੰ ਸਜ਼ਾ ਮੁਅੱਤਲ ਕਰਨ ਲਈ ਕਹਿ ਸਕਦੇ ਨੇ। ਤਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦੇ ਵਕੀਲ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਅੱਜ ਜੋ ਸੱਜਣ ਕੁਮਾਰ ਵਾਲਾ ਕੇਸ ਹੈ, ਉਹਦੇ ਨਾਲ ਜੋ ਦੂਸਰਾ ਮੁਲਜ਼ਮ ਹੈ, ਇੱਕ ਐਕਸ ਕਾਉਂਸਲਰ ਬਲਵੰਤ ਖੋਖਰ, ਉਸਨੇ ਆਪਣੀ ਜ਼ਮਾਨਤ ਦੇ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਫਾਈਲ ਕੀਤੀ ਸੀ ਐਪਲੀਕੇਸ਼ਨ, ਕਿਉਂਕਿ ਇਹਨਾਂ ਦੀ, ਸੱਜਣ ਕੁਮਾਰ ਦੀ ਤੇ ਬਲਵੰਤ ਖੋਖਰ ਦੀ ਅਪੀਲ, ਜੇ ਉਹ ਹਾਈ ਕੋਰਟ ਨੇ ਸਜ਼ਾ ਦਿੱਤੀ ਸੀ ਤੇ ਉਹਦੇ ਖਿਲਾਫ ਅਪੀਲ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਪਈ ਆ। ਤੇ ਇਸਨੇ, ਬਲਵੰਤ ਖੋਖਰ ਨੇ ਕਿਹਾ ਕਿ ਉਹਨੂੰ 11 ਸਾਲ ਉਹਨੂੰ ਹੋ ਗਏ ਨੇ ਜੇਲ੍ਹ ਵਿੱਚ ਆ ਤੇ ਨਾਲੇ ਰਿਮਿਸ਼ਨ ਵਿੱਚ ਪਾ ਕੇ 13 ਸਾਲ ਬਣ ਜਾਂਦੇ ਆ ਤੇ ਉਹਦੀ 54% ਉਹਦੀ ਡਿਸੇਬਿਲਟੀ ਆ ਤੇ ਉਹਨੂੰ ਬਿਮਾਰੀਆਂ ਕਈ ਕਹੀਆਂ ਕਿ ਮੈਨੂੰ ਇੰਨੀਆਂ ਬਿਮਾਰੀਆਂ ਲੱਗੀਆਂ ਤੇ ਇਹਨੂੰ ਜ਼ਮਾਨਤ ਹੁਣ ਮਿਲਣੀ ਚਾਹੀਦੀ ਆ, ਕਿਉਂਕਿ ਅਪੀਲ ਸੁਣਵਾਈ ਤੇ ਨਹੀਂ ਆ ਰਹੀ। ਤੇ ਮੈਂ ਕੋਰਟ ਨੂੰ ਕਿਹਾ ਕਿ ਇਹ ਪੰਜ ਕਤਲਾਂ ਦਾ ਮਾਮਲਾ, ਪਰ ਐਕਚੁਅਲ ਇਸ ਇਲਾਕੇ ਵਿੱਚ 341 ਸਿੱਖਾਂ ਦਾ ਕਤਲ ਹੋਇਆ, ਜਿਹੜੇ ਮੌਬ ਨੂੰ ਇਹ ਲੀਡ ਕਰ ਰਹੇ ਸੀ। ਤਾਂ ਕੋਰਟ ਨੇ ਅੱਜ ਕਿਹਾ ਕਿ ਨਾਰਮਲੀ ਤਾਂ ਜੇ 10 ਸਾਲ ਜੇਲ੍ਹ ਵਿੱਚ ਹੋ ਜਾਣ ਤਾਂ ਜ਼ਮਾਨਤ ਅਸੀਂ ਦੇ ਦਿੰਨੇ ਆ, ਪਰ ਇਸ ਕੇਸ ਦੇ ਵਿੱਚ ਜ਼ਮਾਨਤ ਨਹੀਂ ਦੇਵਾਂਗੇ। ਔਰ ਕੋਰਟ ਨੇ ਇਹ ਵੀ ਕਿਹਾ ਕਿ ਅੱਜ ਇਹਨੂੰ ਜ਼ਮਾਨਤ ਦਿੱਤੀ ਤਾਂ ਫਿਰ ਉਹ ਕੱਲ੍ਹ ਨੂੰ ਦੂਸਰਾ ਮੁਲਜ਼ਮ, ਮਤਲਬ ਕਿ ਸੱਜਣ ਕੁਮਾਰ ਵੀ ਜ਼ਮਾਨਤ ਵਾਸਤੇ ਆ ਜਾਊਗਾ। ਇਸ ਕਰਕੇ ਉਹਨਾਂ ਨੇ ਕਿਹਾ ਜ਼ਮਾਨਤ ਨਹੀਂ ਅਸੀਂ ਦੇਵਾਂਗੇ ਤੇ ਅਪੀਲ ਨੂੰ ਅਸੀਂ ਸੁਣਵਾਈ ਤੇ ਲਗਾ ਰਹੇ ਹਾਂ। ਤੇ ਜੁਲਾਈ ਦੇ ਵਿੱਚ, 2025 ਜੁਲਾਈ ਦੇ ਵਿੱਚ ਅਪੀਲ ਨੂੰ ਸੁਣਵਾਈ ਦੇ ਉੱਤੇ ਲਗਾ ਦਿੱਤਾ, ਪਰ ਜ਼ਮਾਨਤ ਨਹੀਂ ਦਿੱਤੀ, ਜ਼ਮਾਨਤ ਦੇਣੋਂ ਮਨਾ ਕਰ ਦਿੱਤਾ।
ਇਹਦਾ ਅੱਜ ਜਿਹੜੀ ਰਿਲੈਕਸੇਸ਼ਨ ਵੀ ਕੁਝ 1984 ਪੀੜਤਾਂ ਨੂੰ ਜੇਲ੍ਹ ਤੇ ਵੀ ਦਿੱਤਾ ਗਿਆ, ਕਿਵੇਂ ਦੇਖਦੇ ਇਸ ਨੂੰ?
ਦੇਖੋ, ਜਿਹੜਾ ਇਹ ਨੌਕਰੀਆਂ ਜੋ 84 ਦੇ ਵਿਕਟਿਮਸ ਨੂੰ ਨੌਕਰੀਆਂ ਦੇਣ ਦਾ ਮਾਮਲਾ, ਇਹ 2006 ਦੇ ਵਿੱਚ ਇਹ ਪ੍ਰਾਈਮ ਮਿਨਿਸਟਰ ਦੀ ਸਕੀਮ ਸੀ, ਜਦੋਂ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀ। ਇਹ ਨੌਕਰੀਆਂ 2006-7 ਦੇ ਵਿੱਚ ਮਿਲ ਜਾਣੀਆਂ ਚਾਹੀਦੀਆਂ ਸੀ, ਪਰ ਉਹ ਨਹੀਂ ਦਿੱਤੀਆਂ। ਉਹ ਉਦੋਂ ਦੀਆਂ ਕਈ ਤਾਂ ਐਪਲੀਕੇਸ਼ਨਾਂ ਪੈਂਡਿੰਗ ਪਈਆਂ। ਹੁਣ ਦੇਖੋ, 18 ਸਾਲ ਹੋ ਗਏ। ਹੁਣ ਉਹ 18 ਸਾਲ ਦੇ ਵਿੱਚ ਜਦੋਂ ਹੁਣ ਉਹਨਾਂ ਨੂੰ ਉਮਰ ਹੋਰ ਵੱਧ ਗਈ, ਜਿਹੜੇ ਉਦੋਂ ਐਲੀਜੀਬਲ ਸੀ ਉਹ ਹੁਣ ਉਹਨਾਂ ਦੀ ਉਮਰ ਵੱਧ ਗਈ ਆ, ਤਾਂ ਇਹ ਤਾਂ ਰਿਲੈਕਸੇਸ਼ਨ ਦੇਣੀ ਚਾਹੀਦੀ ਚਾਹੀਦੀ ਸੀ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਉਹ 2006-7 ਦੇ ਵਿੱਚ ਨੌਕਰੀ ਮਿਲਣੀ ਚਾਹੀਦੀ ਸੀ, ਉਹ 18 ਸਾਲਾਂ ਬਾਅਦ ਨੌਕਰੀ ਅੱਜ ਮਿਲ ਰਹੀ ਆ ਤੇ ਏਜ ਰਿਲੈਕਸੇਸ਼ਨ ਤਾਂ ਦੇਣੀ ਚਾਹੀਦੀ ਸੀ। ਔਰ ਅੱਛੀ ਗੱਲ ਕੀਤੀ ਕਿ ਜਿਹੜੀ ਏਜ ਰਿਲੈਕਸੇਸ਼ਨ ਦਿੱਤੀ ਹੈ।
सर, अब इस पूरे मामले पर कब सुनवाई होगी?
ਹੁਣ ਜੁਲਾਈ 2025 ਵਿੱਚ ਇਹ ਅਪੀਲ ਦੇ ਵਿੱਚ ਫਾਈਨਲ ਸੁਣਵਾਈ ਹੋਗੀ। ਇਹਦੇ ਵਿੱਚ 6 ਮੁਲਜ਼ਮਾਂ ਨੂੰ ਸਜ਼ਾ ਹੋਈ ਸੀ। ਇੱਕ ਐਕਸ ਐਮਐਲਏ ਮਹਿੰਦਰ ਯਾਦਵ, ਉਹਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ। ਇੱਕ ਹੋਰ ਮੁਲਜ਼ਮ ਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ। ਚਾਰ ਮੁਲਜ਼ਮ ਅਜੇ ਵੀ ਆ ਜੋ ਜੇਲ੍ਹ ਵਿੱਚ ਆ। ਉਹਨਾਂ ਚਾਰਾਂ ਦੀ ਅਪੀਲ ਹੁਣੇ ਸੱਜਣ ਕੁਮਾਰ, ਬਲਵੰਤ ਖੋਖਰ ਤੇ ਗਿਰਧਾਰੀ ਲਾਲ ਤੇ ਇੱਕ ਕਿਸ਼ਨ ਖੋਖਰ, ਇਹਨਾਂ ਦੀ ਚਾਰਾਂ ਦੀ ਅਪੀਲ ਹੁਣ ਜੁਲਾਈ 2025 ਦੇ ਵਿੱਚ ਇਹਨਾਂ ਦੀ ਸੁਣਵਾਈ ਹੋਏਗੀ।